ਸਰਦਾਰ ਸਾਹਿਬ ਅੱਜ ਕਿੱਥੇ ਚੜੇ ਫਿਰਦੇ ਜੀ?
ਅੱਜ ਕਰਦੇ ਏਸੀ ਫਿੱਟ ਤੁਹਾਡਾ।
ਹਾਂਜੀ, ਬੜੇ ਦਿਨ ਹੋ ਗਏ ਤੁਸੀਂ ਸਾਨੂੰ ਲਾਰੇ ਲਾਉਂਦੇ ਪਏ ਸੀ ਤੇ ਅੱਜ ਇੱਥੇ ਫਾਈਨਲੀ ਏਸੀ ਪਏ ਹੋਏ ਆ, ਪਰ ਲਾਉਣ ਇੱਥੇ ਸੀ। ਪਹਿਲੋਂ ਇਹ ਕਿਚਨ ਹੁੰਦੀ ਸੀਗੀ ਰੈਸਟੋਰੈਂਟ ਦੀ, ਤੇ ਇਸ ਕਰਕੇ ਇੱਥੇ ਉਹ ਵਾਲਾ ਚਿਮਨੀ ਹੁੰਦੀ ਸੀ ਤੇ ਉਹ ਹੁਣ ਕੱਢ ਕੇ ਉੱਥੇ ਲਾਉਣਗੇ ਏਸੀ, ਕਿਉਂਕਿ ਵਿੰਡੋ ਏਸੀ ਆਪਣੇ ਕੋਲ ਕਾਫੀ ਪਏ ਨੇ ਤੇ ਮੈਂ ਕਿਹਾ ਚਲੋ ਇੱਥੇ ਇੱਕ ਫਿੱਟ ਕਰ ਦਿੰਦੀ ਹਾਂ। ਤੇ ਅੱਜ ਵੇਖੋ ਸਾਰਾ ਸਲੂਨ ਖਾਲੀ ਖਾਲੀ। ਇੱਧਰ ਦੇਖ ਸਕਦੇ ਹੋ ਤੁਸੀਂ, ਸਾਰਾ ਸਮਾਨ ਚੁੱਕਤਾ ਕਹਿੰਦੇ ਉਹ ਜਦੋਂ ਖੋਲਿਆ ਨਾ, ਤੇ ਥੋੜਾ ਜਿਹਾ ਆਪਾਂ ਨੂੰ ਉਹ ਸ਼ੇਕ ਵੱਡਾ ਕਰਨਾ ਪੈਣਾ, ਇਸ ਕਰਕੇ ਉਹਦਾ ਮਿੱਟੀ ਮਿੱਟੀ ਜਿਹੀ ਪਊਗੀ। ਚਲੋ ਇੱਧਰ ਪਊਗੀ ਤੇ ਆਪਾਂ ਸੈਟਿੰਗ ਕਰ ਲਾਂਗੇ। ਤੇ ਮੈਨੂੰ ਵਿੱਚੇ ਹੀ ਕੰਮ ਛੱਡ ਕੇ ਆਈ ਮੈਂ। ਮੈਂ ਦੁੱਧ ਨੂੰ ਉਬਾਲਾ ਦਵਾਉਂਦੀ ਪਈ ਸੀ, ਨਾਲ ਸਬਜ਼ੀ ਨੂੰ ਤੜਕਾ ਲਾਇਆ ਹੋਇਆ ਸੀ ਤੇ ਭਾਂਡੇ ਸਾਫ਼ ਕਰ ਰਹੀ ਸੀ। ਤਿੰਨ ਕੰਮ ਮੇਰੇ ਚੱਲ ਰਹੇ ਸੀ, ਤਿੰਨਾਂ ਰੁਕ ਗਏ। ਹੁਣ ਮੈਂ ਜਾਂਦੀ ਆ। ਤੇ ਇੱਧਰ ਵੇਖੋ ਟ੍ਰੇਨ ਭੱਜ ਗਈ, ਭੱਜ ਗਈ, ਭੱਜ ਗਈ। ਇਸ ਟਾਈਮ ਸਕੂਲ ਦੀਆਂ ਬੱਸਾਂ, ਵੈਨਾਂ ਸਭ ਨਿਕਲ ਰਹੀਆਂ। ਤੇ ਵੇਖੋ ਬਰਸਾਤਾਂ ਵੀ ਤੇਰੇ ਨਾਲ, ਡੇਜ਼ੀ, ਬਰਸਾਤਾਂ ਵੀ ਤੇਰੇ ਨਾਲ। ਹੈਲੋ, ਕੁਛ ਨਹੀਂ ਬੋਲਦੀ ਡੇਜ਼ੀ। ਹੁਣ ਡੇਜ਼ੀ ਵੇਖੀ ਆ ਜਾਊਗੀ ਬਸ। ਹੁਣ ਮੈਨੂੰ ਤੰਗ ਕਰੇਗੀ, ਹੁਣ ਮੈਂ ਇਹਨੂੰ ਕੁੱਟੂੰਗੀ। ਕਿਵੇਂ ਫੀਲ ਕਰ ਰਹੀ? ਸੈਡ ਸੈਡ, ਐਡਾ ਵਧੀਆ ਮੌਸਮ ਆ, ਹੈਪੀ ਹੋ ਜਾ। ਹੂੰ ਬਸ ਚਲੋ ਬੈਠ ਜਾ, ਬੈਠ ਜਾ ਉੱਥੇ, ਇੰਜੋਏ ਕਰ ਆਪਦਾ ਮੌਸਮ। ਤੇ ਇੱਥੇ ਚੱਲ ਰਹੀ ਆਪਣੀ ਸਬਜ਼ੀ, ਦੁੱਧ, ਤੇ ਇੱਧਰ ਮੈਂ ਭਾਂਡੇ ਜੂਠ ਕੱਢਤੀ ਸੀ ਬਸ। ਹੁਣ ਵਿਮ ਕਰੀਏ ਹੁਣ ਆਪਾਂ ਸਪੰਜ। ਤੇ ਇੰਨਾ ਵਧੀਆ ਮੌਸਮ ਹੋਇਆ ਹੋਇਆ ਨਾ ਬਾਹਰ, ਤੇ ਸਾਨੂੰ ਰਸੋਈ 'ਚ ਕੰਮ ਕਰਨਾ ਪੈ ਰਿਹਾ। ਜੀ ਕਰਦਾ ਛੱਤ ਤੇ ਜਾ ਕੇ ਪੂਰਾ ਮੌਸਮ ਇੰਜੋਏ ਕਰੀਏ, ਬਹੁਤ ਵਧੀਆ। ਤੇ ਇੱਧਰ ਵੇਖੋ, ਉਸ ਦਿਨ ਛੋਲੇ ਬਹੁਤ ਜ਼ਿਆਦਾ ਮੈਂ ਬੋਇਲ ਕਰ ਲਏ ਸੀ, ਕੁਝ ਕੁ ਮੈਂ ਰੱਖ ਲਏ ਸੀ ਫਰੀਜ਼ ਕਰਕੇ। ਮੈਂ ਕਿਹਾ ਜ਼ਿਆਦਾ ਸਬਜ਼ੀ ਨਾ ਫਿਰ ਸਵਾਦ ਨਹੀਂ ਬਣਦੀ। ਤੇ ਹੁਣ ਬਸ ਤੜਕਾ ਲਾਤਾ ਆਪਾਂ, ਸੌਖਾ ਹੋ ਗਿਆ ਕੰਮ। ਚਮਚਿਆਂ ਦੀ ਬੁਛਾਰ, ਚਮਚੇ, ਕੜਛੀਆਂ, ਇਹਨਾਂ ਨੂੰ ਵੀ ਅਲੱਗ-ਅਲੱਗ ਕਰਕੇ ਆਪਣੇ ਆਪਣੇ ਘਰ 'ਚ ਪਹੁੰਚਾ ਦਿੱਤਾ ਜਾਵੇ। ਸੋ ਨਵੇਂ ਚਮਚੇ ਮੈਂ ਅਲੱਗ ਰੱਖਦੀ ਹੁੰਦੀ ਆ, ਜਿਹੜੇ ਰੈਗੂਲਰ ਯੂਜ਼ ਕਰਨੇ ਆ ਉਹ ਮੈਂ ਅਲੱਗ ਰੱਖ ਦਿੰਦੀ ਆ। ਇਹਨਾਂ ਨੂੰ ਹੁਣ ਸੁਕਾ ਕੇ ਤੇ ਅਲੱਗ-ਅਲੱਗ, ਇਹ ਆ ਨਵੇਂ, ਇਹ ਨੇ ਡੇਲੀ ਯੂਜ਼ ਕਰਨ ਵਾਲੇ, ਇਹ ਕਰਦਾ, ਇਹ ਡੋਰੀਆਂ ਤੇ ਕੜਛੀਆਂ ਆਪਾਂ ਅਲੱਗ-ਅਲੱਗ ਸਾਰੇ ਕਟਲਰੀ ਬਾਕਸ ਦੇ ਵਿੱਚ ਇਸ ਤਰ੍ਹਾਂ ਰੱਖ ਦੇਣੇ ਆ। ਫਿਰ ਵੀ ਕੁਝ ਨਾ ਕੁਝ ਮਿਕਸ ਕਰ ਹੀ ਦਿੰਦੇ ਨੇ।
ਇੱਥੇ ਮੇਰੀਆਂ ਕੜਛੀਆਂ ਕੁੜਛੀਆਂ ਹੁੰਦੀਆਂ। ਇੱਥੇ ਦੇਖ ਸਕਦੇ, ਇੱਥੇ ਨਿਊ ਛੋਟੇ ਚਮਚ, ਇੱਥੇ ਨਿਊ ਵੱਡੇ ਚਮਚ। ਤੇ ਆਹ ਤਾਂ ਵੈਸੇ ਮੈਂ ਯੂਜ਼ ਨਹੀਂ ਕਰਦੀ, ਖਰਾਬ ਹੋ ਚੁੱਕਾ ਸੈੱਟ। ਤੇ ਬਾਕੀ ਕਰਦਾਂ ਕੁਰਦਾਂ ਸਾਰੀਆਂ ਇੱਧਰ, ਤੇ ਇੱਧਰ ਸਾਰੇ ਆਪਣੇ ਡੋੜੀਆਂ ਡੋਰੀਆਂ ਕੜਛੀਆਂ। ਤੇ ਆਪਾਂ ਸੁਕਾ ਕੇ ਉਹ ਵੀ ਰੱਖਦੇ ਹਾਂ ਜਲਦੀ ਤੋਂ ਜਲਦੀ। ਤੇ ਕੱਲ ਮੈਂ ਮੰਗਾਈਆਂ ਸੀ ਲਾਚੀਆਂ ਤੇ ਕਾਲੀ ਮਿਰਚ। ਕਾਲੀ ਮਿਰਚ ਮੇਰੇ ਰਸੋਈ 'ਚ ਸਕਿੱਪ ਹੋ ਜਾਂਦੀ ਨਾ, ਮੈਨੂੰ ਬਹੁਤ ਬੁਰਾ ਲੱਗਦਾ ਹੈ। ਤੇ ਹੁਣ ਮੈਂ ਇਹਨੂੰ ਪੀਸ ਕੇ ਰੱਖੂੰਗੀ ਤੇ ਮੈਂ ਡੇਲੀ ਯੂਜ਼ ਕਰਦੀ ਕਰਦੀ ਹਾਂ। ਥੋੜੀ ਜਿਹੀ ਇਗਨੋਰ ਕਰਿਓ ਕਿ ਅਜੇ ਮੈਂ ਸਫਾਈ ਕਰਨੀ ਆ। ਅਜੇ ਰੋਟੀ ਬਣਾ ਕੇ ਫਿਰ ਸਾਰੀ ਟੋਟਲ ਸਫਾਈ ਕਰਾਂਗੇ। ਹਜੇ ਖਲਾਰੇ ਰਹਿੰਦੇ ਚੱਕਣ ਵਾਲੇ। ਮੈਂ ਕਿਹਾ ਪਹਿਲਾਂ ਕਿਚਨ ਦਾ ਨਿਬੇੜ ਲੈਣੀ, ਫਿਰ ਕੱਪੜੇ ਤੇ ਸਫਾਈ ਦਾ ਨਿਬੇੜੂੰਗੀ। ਤੇ ਬਾਹਰ ਤੁਸੀਂ ਮੌਸਮ ਚੈੱਕ ਕਿਵੇਂ ਕਰਾਵਾਂ, ਬਹੁਤ ਐਂਡ ਹਵਾ ਵਗਦੀ ਠੰਡੀ ਠੰਡੀ ਤੇ ਨਿੱਕਾ ਨਿੱਕੀ ਬੂੰਦਾਬਾਂਦੀ ਹੋ ਰਹੀ ਆ। ਚਲੋ ਜਲਦੀ ਜਲਦੀ ਕੰਮ ਖਤਮ ਕਰਕੇ ਫਿਰ ਕਰਦੇ ਆ ਮੌਸਮ ਨੂੰ ਇੰਜੋਏ। ਬਾਏ। ਐ ਫੀਲ ਹੋਣ ਲੱਗ ਪਿਆ ਆਪਾਂ ਪਹਾੜੀ ਇਲਾਕੇ 'ਚ ਰਹਿੰਦੇ ਪਏ ਆ।
ਸਹੀ ਗੱਲ ਏ। ਮੈਨੂੰ ਵੀ ਐ ਹਾਂਜੀ, ਮੈਨੂੰ ਵੀ ਐਂ ਲੱਗਦਾ ਪਿਆ।
ਉੱਥੇ ਐ ਬਾਰਿਸ਼ਾਂ ਹੁੰਦੀਆਂ ਹੁੰਦੀਆਂ ਨਾ। ਭਲਾ ਸਾਉਣ 'ਚ ਰੱਬਾ ਮੀਂਹ ਨਾ ਪਾਵੇਂ ਤੂੰ। ਹਾੜ 'ਚ ਦੇਖਿਓ, ਉਹ ਸਾਰਾ ਘਾਹ ਸੁੱਕਾ ਸੀ ਤੇ ਐ ਗ੍ਰੀਨ ਗ੍ਰੀਨ ਹੋ ਗਿਆ।
ਮੀਂਹ ਪਾਊਗਾ ਬਾਬਾ। ਗਿੱਲਾ ਹੋ ਗਿਆ। ਹਾਂਜੀ, ਉਧਰ ਵੇਖੋ ਕਿੰਨਾ ਪਾਣੀ ਹੁਣ ਕੱਲ੍ਹ ਵਾਲਾ ਹੀ ਸੁੱਕਾ ਸੀ, ਅੱਜ ਫੇਰ ਮੀਂਹ ਪੈ ਗਿਆ।
ਫੇਰ ਮੀਂਹ ਇੱਥੇ ਕੱਲ ਸੰਦ ਲੰਘਾ ਲਗਾ ਕੇ ਨਾ ਸੜਕ ਵਾਲਿਆਂ ਨੇ, ਉਹਨਾਂ ਨੇ ਸੰਦ ਖਿਲਾਰੇ ਸੀਗੇ ਉਹ ਪੁਲ ਵਾਲਿਆਂ ਨੇ।
ਹਾਂਜੀ।
ਤੇ ਕਿੰਨਾ ਨਰਕ ਮਾਰਤਾ ਇੱਥੇ ਕੱਚੇ ਥਾਂ ਤੇ।
ਟੋਇਆਂ ਜਿਹਾ ਚ ਫਿਰ ਪਾਣੀ ਭਰੀ ਗਿਆ ਹੁਣ।
ਇੱਥੇ ਆਪਾਂ ਪੱਕਾ ਵੀ ਨਹੀਂ ਨਾ ਕਰ ਸਕਦੇ, ਸਰਕਾਰੀ ਥਾਂ ਹੈ ਅੱਗੇ।
ਹਾਂਜੀ।
ਤੇ ਵੇਖੋ ਸਭ ਇੱਕਦਮ ਹੀ ਆਉਂਦੀ ਬਾਛੜ, ਜਿਵੇਂ ਪਹਾੜਾਂ 'ਚ ਨਹੀਂ ਮੀਂਹ ਪੈਂਦਾ, ਫੇਰ ਘਟ ਜਾਂਦਾ, ਫੇਰ ਆ ਜਾਂਦਾ, ਉਹ ਹਿਸਾਬ ਹੀ ਹੈ।
ਫਿਰ ਪੈ ਜਾਂਦਾ, ਫਿਰ ਵੀ ਕੋਈ ਪਤਾ ਹੀ ਨਹੀਂ ਲੱਗਦਾ ਮੀਂਹ ਦਾ।
ਹੂੰ ਹੂੰ YouTube family, ਕੱਲ ਵਾਲਾ ਟਾਈਮ ਨਹੀਂ ਟਲਣ ਦਿੱਤਾ ਰੱਬ ਨੇ। ਕੱਲ ਵੀ ਬਾਰਾਂ ਇੱਕ ਵਜੇ ਫੁੱਲ ਮੀਂਹ ਸੀ ਤੇ ਅੱਜ ਵੀ ਵੇਖੋ ਚਾਰ ਚੁਫੇਰੇ। ਅੱਜ ਅਸੀਂ ਛੱਤ ਤੇ ਤਾਂ ਨਹੀਂ ਗਏ, ਪਰ ਇੱਥੇ ਕੈਪਚਰ ਕਰ ਲਿਆ। ਤੁਸੀਂ ਕਹਿਣਾ ਮੀਂਹ ਦੀਆਂ ਹੀ ਵਿਖਾਈ ਜਾਂਦੇ, ਪਰ ਪਈ ਮੀਂਹ ਜਾਂਦਾ, ਅਸੀਂ ਕਰੀਏ ਵੀ ਕੀ। ਲਓ ਜੀ, ਮੀਂਹ ਦਾ ਨਾਂ ਲਿਆ, ਹੋਰ ਆਵਾਜ਼ ਤੇਜ਼ ਹੋ ਗਈ। ਅਸੀਂ ਤੈਨੂੰ ਵਿਖਾਈਏ ਕੀ, ਸਾਡੇ ਇਸ ਵਕਤ ਮੀਂਹ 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 ਹੀ ਚੱਲ ਰਿਹਾ ਹੈ।
ਹਾਲੇ।
ਉਧਰ ਵੇਖੋ ਗੱਡੀਆਂ ਨਿੱਖਰ ਗਈਆਂ, ਉਹ ਬਾਹਰ ਕੋਈ ਗੱਡੀ ਖਲਾ ਕੇ ਗਿਆ ਸੀ ਪੈਲਸ 'ਚ, ਵੇਖੋ ਕਿਵੇਂ ਨਿੱਖਰ ਗਈ,
ਹੁਣ ਧੋ ਗਈ।
ਐ ਕਾਲੀ ਸ਼ਾਹ ਹੀ ਨਿਕਲ ਗਈ। ਓਹੋ, ਮੀਂਹ ਆਉਂਦਾ ਨਹੀਂ ਸੀ ਤੇ ਜੇ ਆਇਆ ਤੇ ਹੁਣ ਜਾਂਦਾ ਨਹੀਂ। ਇੱਧਰ ਵੇਖੋ ਬਈ ਕਿੰਨਾ ਟਿਕ ਕੇ, ਓ ਮਾਈ ਗॉड, ਓ ਮਾਈ ਗॉਡ, ਰੀਝਾਂ ਪ੍ਰੀਤਾਂ।
ਦੇਖੋ ਗਾਈਜ਼, ਇਹ ਸਾਰੇ ਫੋਨਾਂ 'ਚ ਲੱਗੇ ਆ। ਦੇਖੋ ਗਾਈਜ਼, ਆ ਜ਼ਰੂਰ ਦੇਖਿਓ ਵੀਡੀਓ ਜਿੰਨਾ ਪਹਿਲੀਆਂ ਫਸਟ ਵਲੌਗ ਐ ਬੋਲਿਆ ਸੀ ਨਾ, ਐ ਹੀ ਬੋਲਿਆ ਸੀ।
ਸਾਡੇ ਚੈਨਲ ਅਸੀਂ ਪਹਿਲੇ ਦਿਨ ਤੋਂ ਹੀ ਪ੍ਰੋਫੈਸ਼ਨਲ ਆ।
ਨੇ ਪ੍ਰੋਫੈਸ਼ਨਲ ਹੈ।
ਮੈਂ
ਤੁਹਾਡੇ ਤੁਹਾਡੇ ਮੂੰਹ ਨਾਲੋਂ ਹੱਥ ਮੇਰੇ ਚਿੱਟੇ ਹੋ ਗਏ ਹੁਣ ਵੇਲੋ।
ਸਾਡੇ ਫੋਨ ਦਾ ਕੈਮਰਾ ਹੀ ਇੰਨਾ ਵਧੀਆ ਕਿ ਇਹਦੇ ਹੱਥ ਚਿੱਟੇ ਲੱਗਦੇ।
ਤਾਈਆਂ ਤੋਂ ਇੰਨੀ ਕਾਲੀਆਂ ਹੋਣੀ ਪਈਆਂ ਨਾ।
ਹੂੰ।
ਦੇਖੋ ਗਾਇਸ, ਜਾਗੋ ਲੁਕਣਾ ਹੈ ਜੀ, ਬਹੁਤ ਕਰਦਾ ਖਾਣ ਦਾ, ਪਰ ਉਹ ਚਵਲਦਾ ਵੇ। ਉੱਠ ਬਾਏ।
ਐਵੇਂ ਕਹਿਣ ਮੈਂ ਗੋਰਾ ਹੋ ਗਿਆ ਵਾ।
ਹੁਣ ਮੈਂ
ਹੁਣ ਕੀ?
ਹੁਣ ਮੈਂ ਲਾਈਟ ਬਰਾਊਨ ਹੋ ਗਿਆ, ਲਾਈਟ ਬਰਾਊਨ।
ਹਾਂ, ਇਹ ਵੀਡੀਓ ਨਾ ਬਣਾਈਏ ਖੁਸ਼ ਆਪਾਂ।
ਹੁਣ ਮੈਂ ਕਾਲਾ ਨਹੀਂ ਰਿਹਾ। ਆ ਬੜੀ ਵਾਧੂ ਨਹੀਂ ਕੋਈ
ਨਹੀਂ,
ਹੋਰ ਬੇਇੱਜ਼ਤੀ ਕਰਾਵਾਂ ਮੈਂ ਆਪਦੀ।
ਬੇਇੱਜ਼ਤੀ ਨਹੀਂ, ਫੇਮਸ ਹੋ ਜਾਏਗਾ ਫੇਮਸ।
ਮੈਂ ਪਹਿਲਾਂ ਹੀ ਬੜਾ ਫੇਮਸ ਹਾਂ।
ਹਾਂ, ਇਹ ਤਾਂ ਪਤਾ ਹੀ ਹੈ ਸਾਨੂੰ।
ਆ ਜਿਹੜੇ ਲੋਕ ਇੰਜ ਆਪੇ ਆ।
ਹਾਂਜੀ ਮੈਮ, ਤੁਸੀਂ ਕੀ ਕਰਦੇ ਪਏ?
ਮੈਂ ਸੈਟਿੰਗ ਸ਼ਾਰਟ ਵੀਡੀਓ ਲੱਗੀ ਬਣਾਉਣ।
ਹਾਂਜੀ।
YouTube family, ਇਸ ਵੇਲੇ ਠੰਡਾ ਹੁੰਦਾ ਛੱਤ ਤੇ, ਸ਼ਾਮ ਦਾ ਟਾਈਮ ਆ, ਧੁੱਪ ਨਹੀਂ ਹੈਗੀ, ਤੇ ਅਸੀਂ ਸੋਚਿਆ ਚਲੋ ਅੱਜ ਵੀਡੀਓ ਬਣਾ ਲਈਏ।
ਹਾਂਜੀ, ਸਹੀ ਗੱਲ ਏ। ਹੁਣੇ ਹੀ ਮੀਂਹ ਰੁਕਿਆ ਹਨਾ ਸ਼ਾਮੀ ਜਿਹੀ।
ਖੁਸ਼ ਸਾਡੀ ਹੈਲਪ ਕਰ ਦਿੰਦਾ। ਸਵੇਰ ਦਾ ਖੁਸ਼ ਨੂੰ ਉਡੀਕਦੀਆਂ ਸੀ ਤੇ ਖੁਸ਼ ਚਲਾ ਗਿਆ ਮੱਲਾ ਵਾਲੇ ਆਪਦੇ ਪਾਪੇ ਨਾਲ, ਤੇ ਫਿਰ ਅਸੀਂ ਸੋਚਿਆ ਚਲੋ ਇਹ ਕਦੋਂ ਕੰਮ ਆਊਗਾ।
ਹਾਂਜੀ। ਹਾਂਜੀ, ਸਹੀ ਗੱਲ। ਵੈਸੇ ਇਹ ਵੀ ਤਰੀਕਾ ਆਪਣਾ ਵਧੀਆ ਹੈ ਹਨਾ।
ਹਾਂ, ਵਧੀਆ ਹੈ।
ਵੇਖੋ ਇੱਧਰ ਹਰਿਆਲੀ ਕਿੰਨੀ ਸੋਹਣੀ ਆ ਗੱਡੀਆਂ 'ਚ।
ਤੇ ਇਹ ਕੋਮਲ ਵੱਲ ਵੀ ਵੇਖੋ, ਇਹ ਵੀ ਦੋ ਦੋ ਦੁਪੱਟੇ ਅੱਜ ਕਿਵੇਂ ਲਈ ਫਿਰਦੀ ਆ।
ਅੱਜ ਮੈਨੂੰ ਠੰਡ ਲੱਗ ਰਹੀ।
ਤੈਨੂੰ ਦੱਸੀਏ YouTube family, ਇਹ ਇਹਦਾ ਪਰਨਾ ਬੰਨਣ ਲੱਗੀ ਆ। ਬੰਨ ਪਰਨਾ ਇੰਨਾ ਵਧੀਆ ਬੰਨਦੀ ਨਾ।
ਹਾਂਜੀ।
ਹੁਣ ਇੱਕ ਅਸੀਂ ਵੀਡੀਓ ਬਣਾ ਕੇ ਤੇ ਉਹਦੇ ਚ ਇਹਨੇ ਬੜਾ ਵਧੀਆ ਬੰਨਿਆ ਸੀ, ਤੇ ਇਹ ਜਲਦੀ ਜਲਦੀ ਐ ਬੰਨ ਲੈਂਦੀ ਜਿਵੇਂ ਨਾ ਇਹਨੇ ਜਾਚ ਸਿੱਖੀ ਹੁੰਦੀ ਆ, ਪੂਰਾ ਪ੍ਰੋਫੈਸ਼ਨਲ।
ਆਪਣੇ ਮੈਨੂੰ ਪਹਿਲਾਂ ਤੋਂ ਬੜਾ ਮੈਨੂੰ ਸ਼ੌਂਕ ਹੈ ਮਤਲਬ ਏਦਾਂ।
ਤੈਨੂੰ ਜੱਚਦਾ ਵੀ ਬੜਾ ਹੈ।
ਹਾਂਜੀ।
ਹੁਣ ਪਤਾ ਨਹੀਂ ਕਿਵੇਂ ਦਾ ਬੱਜੇ, ਅੱਗੇ ਤਾਂ ਬੜਾ ਸੋਹਣਾ, ਅੱਗੇ ਸ਼ੀਸ਼ੇ 'ਚ ਬੰਨਿਆ ਸੀ, ਸ਼ੀਸ਼ੇ 'ਚ ਬੰਨਿਆ ਤੇ ਬੰਨਿਆ ਮੈਨੂੰ ਲੱਗਦਾ ਦੋਵਾਂ ਮਿੰਟਾਂ 'ਚ ਹੀ ਸੀ।
ਸ਼ੀਸ਼ੇ 'ਚ ਸ਼ੀਸ਼ੇ 'ਚ ਬੰਨਿਆ। ਹਾਂਜੀ। ਵੇਖਿਓ ਸਹੀ ਬੰਨਿਆ ਗਿਆ।
ਹਾਂ, ਸਹੀ ਹੈ। ਆ ਵੇਖੋ ਬਈ,
ਕਾਸ਼ ਮੁੰਡਾ ਹੁੰਦੀ।
ਸਹੀ ਗੱਲ ਆ, ਫਿਰ ਕੁੜੀਆਂ ਛੇੜਨੀਆਂ ਸੀ।
ਸਹੀ ਗੱਲ, ਕੁੜੀਆਂ ਤਾਂ ਜੁੱਤੀਆਂ ਵੀ ਬੜੀਆਂ ਪੈਣੀਆਂ ਸੀ।
ਚਲੋ ਬਈ,
ਵਾਓ ਮੈਮ, ਆਹ ਸੂਟ ਕਿੱਥੋਂ ਕੱਢਿਆ ਜੀ ਅੱਜ?
ਇਹ ਪੁਰਾਣੀ ਵੈਰਾਈਟੀ ਕੱਢੀ, ਦੋ ਦੋ ਸਾਲ ਪੁਰਾਣਾ ਹੋਣਾ, ਦੋ ਜਾਂ ਤਿੰਨ ਸਾਲ।
ਪਰ ਲੱਗਦਾ ਨਹੀਂ, ਬੜਾ ਸੋਹਣਾ ਏ।
ਹਮ, ਇਹ ਮੈਂ ਆਪੇ ਸਟਿਚ ਕੀਤਾ ਸੀ, ਸੋਹਣਾ।
ਹਾਂਜੀ, ਬਹੁਤ ਸੋਹਣਾ।
ਇਹਦੀ ਮੈਨੂੰ ਆਹ ਕਢਾਈ ਬੜੀ ਪਸੰਦ ਸੀਗੀ।
ਹਾਂਜੀ, ਵੀ ਸ਼ੇਪ ਬਣੀ ਹੋਈ ਜਿਹੜੀ ਵੇਲੋ ਹੁਣ ਟ੍ਰੈਂਡਿੰਗ 'ਚ।
ਹਮ, ਅਸੀਂ ਟ੍ਰੈਂਡ ਪੁਰਾਣੇ ਕਰ ਦਿੰਨੇ ਆ, ਬਣਾਉਂਦੇ ਹੀ ਅਸੀਂ ਟ੍ਰੈਂਡ ਆ, ਤੇ
ਸਹੀ ਗੱਲ ਏ। ਜਿਹੜੇ ਆਪਾਂ ਪੁਰਾਣੇ ਕਰਦੇ ਫਿਰ ਉਹ ਟ੍ਰੈਂਡ 'ਚ ਆ ਜਾਂਦੇ ਨਾ।
ਜੋ ਅਸੀਂ ਪਾਉਂਦੇ ਉਹ ਟ੍ਰੈਂਡ ਬਣ ਜਾਂਦਾ।
ਸਹੀ ਗੱਲ ਏ। ਬਹੁਤ ਪਿਆਰਾ ਸੂਟ ਏ। ਪੰਛੀਆਂ ਦੀ ਆਵਾਜ਼ ਅੱਜ ਫੇਰ ਸੁਣ ਲਓ।
ਹੂੰ, ਮੌਸਮ ਵਧੀਆ ਨਾ ਵੀ, ਗਰਮੀ ਨਹੀਂ ਹੈਗੀ, ਨਹੀਂ ਤਾਂ ਇਸ ਵੇਲੇ ਕਿੱਥੋਂ ਬਾਹਰ ਨਿਕਲਿਆ ਜਾਂਦਾ ਹੁੰਦਾ, ਸਭ ਏਸੀਆਂ ਥੱਲੇ ਵੜੇ ਵੜੇ ਹੁੰਦੇ ਏਸੀਆਂ ਵਾਲੇ ਰੂਮਾਂ 'ਚ।
ਕਿੰਨਾ ਸੋ ਹਾਂਜੀ, ਬਹੁਤ ਸੋਹਣਾ ਮੌਸਮ। ਹਾਂਜੀ। ਸਹੀ ਗੱਲ ਏ। ਪੁਲ ਤੇ ਇੱਕ ਦਿਨ ਸੈਰ ਨਾ ਕਰਕੇ ਆਈਏ।
ਜੀ ਬੜਾ ਕਰਦਾ ਹੀ ਹੈ ਨਾ।
ਹਨਾ, ਸੱਚੀ ਬੜਾ ਜੀ ਕਰਦਾ ਪੁਲ ਤੇ ਸੈਰ ਕਰਨ ਨੂੰ।
ਸਹੀ ਗੱਲ ਆ, ਬਿਲਕੁਲ ਜਾਵਾਂਗੇ।
ਉਹ ਭਾਵੇਂ ਲਾ ਲੈਣ, ਉਹ ਕਹਿਣਾ ਉਹ ਇਧਰ ਮਿੱਟੀ ਸਟਾਓ ਨਾ।
ਲੈ ਆਂਦੀ ਸਮਾਨ। ਵੇਖੀਏ ਆਪਾਂ ਕੋਮਲ ਚੱਲ ਕੇ। ਆ ਮੇਰੀ ਕੱਲ ਚਾਹ ਵਾਲੀ ਗਲਾਸੀ 'ਚ ਚਾਹ ਫੇਰ ਬਣੀ ਪਈ ਹੈ।
ਹਾਂਜੀ, ਚੱਲੋ। ਇਹ ਤੇ ਹੁਣ ਸੋਡਾ ਬਣ ਗਿਆ।
ਇਹ ਸੋਡਾ ਬਣ ਗਿਆ। ਓ ਮਾਈ ਗੋਡ,
ਵੇਖੋ।
ਹਰਿਆਲੀਆਂ ਚਾਰ ਚੁਫੇਰੇ ਐ ਲੱਗਦਾ ਨਾ ਜਿਵੇਂ ਪਹਾੜੀ ਇਲਾਕੇ 'ਚ ਆ ਗਏ ਹੁੰਦੇ।
ਘਰ ਵੀ ਬਣ ਗਿਆ, ਹਾਂਜੀ। ਸਵੇਰੇ ਤਾਂ ਪੱਕਾ ਐਂ ਹੀ ਲੱਗਦਾ ਪਿਆ ਸੀ ਕਿ ਜਿਵੇਂ ਸੱਚੀ ਪਹਾੜੀ ਇਲਾਕੇ 'ਚ ਹੀ ਆ ਗਏ ਆ।
ਹੂੰ, ਇੰਨਾ ਮੀਂਹ ਅੱਜ ਪਿਆ, ਇੰਨਾ ਕੱਲ ਨਾਲੋਂ ਜ਼ਿਆਦਾ।
ਹਾਂਜੀ, ਬੜਾ ਜ਼ਿਆਦਾ।
ਅੱਜ ਨਹੀਂ ਵਾਹਵਾ ਉਹਦਾ ਫੋਨ।
ਲੱਗਦਾ ਅੱਜ ਸਦਾਰੇ 'ਚ ਕੋਈ ਖਾਸ ਫੰਕਸ਼ਨ ਏ। ਇਹ ਕੀ ਹੋ ਰਿਹਾ ਏ? ਪਟਾਕੇ ਚੱਲ ਰਹੇ ਨੇ। ਵਾਓ ਵਾਓ, ਕਿੰਨੇ ਸੋਹਣੇ ਲੱਗ ਰਹੇ ਨੇ। ਵਾਓ, ਓ ਆਸਮਾਨ ਦੇ ਵਿੱਚ, ਓ ਮਾਈ ਗॉड, ਵਾਓ। ਕੋਈ ਨਾ ਕੋਈ ਤਾਂ ਖੁਸ਼ਖਬਰੀ ਹੈ। ਚਲੋ ਬਈ, ਇਸੇ ਤਰ੍ਹਾਂ ਹੀ ਸਾਰਿਆਂ ਦੇ ਘਰਾਂ 'ਚ ਖੁਸ਼ਖਬਰੀਆਂ ਆਉਂਦੀਆਂ ਰਹਿਣ, ਹੱਸਦੇ ਰਹਿਣ, ਵਸਦੇ ਰਹਿਣ ਸਭ। ਤੇ ਇੱਧਰ ਖੁਸ਼ ਨੂੰ ਜਦੋਂ ਮੈਂ ਭਾਂਡੇ ਸਾਫ਼ ਕੀਤੇ ਨਾ, ਉਦੋਂ ਟਿਫਨ ਨਹੀਂ ਕੱਢਿਆ, ਤੇ ਇਹਦੀ ਸਜ਼ਾ ਇੱਧਰ ਵੇਖੋ ਗਾਇਜ਼ ਵੀਰੇ, ਇਹ ਆਪਦਾ ਟਿਫਨ ਧੋ ਰਿਹਾ ਹੁਣ। ਉਦੋਂ ਫੋਨ 'ਚ ਲੱਗਾ ਰਹਿੰਦਾ ਏ। ਮੈਂ ਸਾਰੀ ਰਸੋਈ ਸਮੇਟਤੀ ਤੇ ਇੱਥੇ ਮੈਂ ਪਿਆ ਵੇਖਿਆ, ਹੁਣ ਟਿਫਨ ਚਲਾਕ ਬੜਾ ਬਣਦਾ ਏ। ਤੈਨੂੰ ਕਿਹਾ ਆਉਂਦਿਆਂ ਸਾਰ ਪਹਿਲੋਂ ਟਿਫਨ ਕੱਢਿਆ ਕਰ। ਤੇ ਅੱਜ ਵੇਖੋ ਕੱਪੜੇ, ਅੱਜ ਮੈਂ ਪੌਣੇ ਵੀ ਧੋਤੇ ਸੀ, ਉਹ ਵੀ ਸਾਈਡਾਂ ਤੇ ਪਾਤੇ ਆ। ਕੱਪੜੇ ਕੁਛ ਧੁੱਪੇ, ਕੁਛ ਪਾਤੇ ਵਿੱਚ, ਤੇ ਇੱਕ ਪਰਾਗਾ ਹੋਰ ਪੈਣਾ ਇਸ ਤੋਂ ਬਾਅਦ। ਤੇ ਇਹ ਹੁੰਦੀ ਸਾਡੀ ਰਾਤ ਦੀ ਰੂਟੀਨ। ਰਾਤ ਨੂੰ ਮੈਂ ਕੱਪੜੇ ਲਗਭਗ ਧੋ ਦਿੰਦੀ, ਰਾਤ ਨੂੰ ਕੱਪੜੇ ਧੋ ਦਿੰਨੀ ਆ। ਹੁਣ ਨਾ ਬਾਰਿਸ਼ਾਂ ਕਰਕੇ ਜ਼ਿਆਦਾਤਰ ਅੰਦਰ ਹੀ ਸੁਕਾਉਣੇ ਪੈਂਦੇ, ਬਾਹਰ ਤਾਂ ਸਾਰਾ ਦਿਨ ਬਾਰਿਸ਼ ਦਾ ਮੌਸਮ ਬਣਿਆ ਰਹਿੰਦਾ। ਹੁਣ ਪੱਖਾ ਚਲਾਤਾ ਹੈ, ਇਹ ਸੁੱਕ ਜਾਣਗੇ, ਦੂਸਰੇ ਵੀ ਨਾਲ ਹੀ ਪਾ ਦੂੰਗੀ। ਤੇ ਬਾਕੀ ਰਸੋਈ ਦਾ ਨਿਬੜ ਗਿਆ ਸਾਰਾ। ਉਹ ਦਹੀਂ ਜੰਮਣਾ ਰੱਖਤਾ ਆਪਾਂ। ਹੈਂ, ਇੱਕ ਪੌਣਾ ਬਾਹਰ ਕਿਵੇਂ ਰਹਿ ਗਿਆ? ਆ ਵੇਖੋ ਕਿੰਨਾ ਖਲਾਰਾ ਪਾ ਗਿਆ ਇੱਧਰ ਵੇਖੋ, ਇੱਕ ਟਿਫਨ ਧੋਤਾ ਹੈ। ਆਹ ਵੇਖੋ, ਹੈ ਤਾਂ ਛਿੱਤਰਾਂ ਵਾਲੇ ਹਨਾ, ਕੀ ਬੰਦਾ ਕਰੇ। ਅਸੀਂ ਨਾਲ ਦੀ ਨਾਲ ਕਿਤੇ ਚਾਹ ਦਾ ਤੁਪਕਾ ਨਹੀਂ ਡਿੱਗਣ ਦੇਈਦਾ, ਸਫਾਈ ਕਰ ਦੇਈਦੀ। ਇਹਨਾਂ ਨੂੰ ਕੰਮ ਇੱਕ ਵੀ ਕਰਾਉਣਾ ਉਹ ਵੀ ਗਲਤ। ਆਹ ਪੌਣਾ ਰਹਿ ਗਿਆ ਬਈ, ਇਹ ਕਿੱਥੇ ਲੁਕਿਆ ਰਹਿ ਗਿਆ? ਤੈਨੂੰ ਸਵੇਰੇ ਮਾਂਜੀ ਧੋਤੀ ਕਰੂੰਗੀ। ਤੇ ਬਾਕੀ ਆਪਣਾ ਸਾਰੀ ਕਿਚਨ ਨੀਟ ਐਂਡ ਕਲੀਨ ਆ। ਕਿਚਨ ਕਰੀਏ ਲਾਈਟ ਆਫ। ਤੇ ਅੱਜ ਵੇਖੋ ਫੇਰ ਆ ਗਿਆ ਭਮੱਕੜ। ਬੜਾ ਗੁੱਸਾ ਚੜਦਾ ਸਵੇਰੇ ਵੇਖੀ ਸਫਾਈ ਦਾ, ਫੇਰ ਤਾਂ ਇੰਨਾ ਬੰਦ ਪਤਾ ਨਹੀਂ ਕਿੱਥੋਂ ਆ ਜਾਂਦੇ, ਮੈਨੂੰ ਸਮਝ ਨਹੀਂ ਆਉਂਦੀ। ਇੰਨਾ ਵੀ ਉੱਧਰ ਮੈਂ ਲਾਈਟਾਂ ਬੰਦ ਕਰ ਛੱਡੀਆਂ ਸੀ ਹੁਣੇ ਜਿਹੀਆਂ ਆਈਆਂ, ਇਸ ਕਰਕੇ ਘੱਟ ਆਏ ਆ, ਥੋੜੇ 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 ਸਾਰੇ ਹੀ ਪਾ ਗਏ ਆ। ਤੇ ਜਗਸਿਰ ਦੇ ਪਾਪਾ ਤੇ ਜਗਸਿਰ ਏਸੀ ਫਿੱਟ ਕਰ ਰਹੇ ਆ ਸਲੂਨ 'ਚ, ਬਹਾਨੇ ਨਾਲ ਚੱਲ ਲੱਗ ਜੂਗਾ, ਸਵੇਰੇ ਆਪਣੀ ਰਿਬੌਂਡਿੰਗ ਹੈ। ਤੇ ਇੱਥੇ ਮੈਂ ਭਿੰਡੀਆਂ ਧੋ ਕੇ ਰੱਖੀਆਂ ਸੀ, ਮੈਂ ਕਿਹਾ ਸੁੱਕ ਜਾਣ ਤੇ ਕੱਟ ਕੇ ਰੱਖ ਲੂੰਗੀ ਸਵੇਰੇ ਇਹਨਾਂ ਦੀਆਂ ਰੋਟੀਆਂ। ਰੋਟੀ ਜਿਹੜੀ ਬਣ ਕੇ ਜਾਣੀ ਸਕੂਲ, ਥੋੜੀਆਂ ਥੋੜੀਆਂ ਗਿੱਲੀਆਂ ਏ, ਕਿਉਂਕਿ ਅੱਜ ਪੌਣੇ ਵੀ ਗਿੱਲੇ ਆ, ਨਹੀਂ ਤਾਂ ਮੈਂ ਪੌਣੇ ਨਾਲ ਸੁਕਾ ਲੈਣੀ ਨਹੀਂ ਪੂੰਝ ਕੇ। ਹੁਣ ਇਹਨਾਂ ਨੂੰ ਇੱਕ ਵਾਰੀ ਪਲਟ ਦਿੰਨੇ ਆ, ਇਹ ਸੁੱਕਣਗੀਆਂ, ਉਸ ਤੋਂ ਬਾਅਦ ਆਪਾਂ ਚੀਰ ਕੇ ਤੇ ਫਿਰ ਸੌਵਾਂਗੇ, ਠੀਕ ਹੈ। ਅੱਜ ਦਾ ਆਪਣਾ ਇੰਨਾ ਹੀ ਰੂਟੀਨ। ਇੱਕ ਭਿੰਡੀ ਗਈ ਖੁਸ਼ ਤੇਰੇ ਵਾਂਗੂ ਥੱਲੇ ਡਿੱਗ ਗਈ। ਤੇ ਇੱਥੇ ਹੀ ਕਰਦੇ ਆਪਾਂ ਵਲੌਗ the and. Vlog ਵਧੀਆ ਲੱਗੇ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। Bye bye.